ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਹੋਰ ਪੀਸ ਰੈਡੀ ਹੋਇਆ ਹੈ ਸਾਡਾ ਜੀ। ਐਸਕੇ ਦੀ ਸਿਲਕ ਲੱਗੀ ਹੋਈ ਹੈ ਥੱਲੇ ਔਰ ਉਹਦੇ ਉੱਪਰ ਅਸੀਂ ਇਸ ਤਰੀਕੇ ਦੇ ਨਾਲ ਇਹਨੂੰ ਕਲਰਫੁਲ ਮਿਲਕੀ ਕਰਵਾਤਾ ਹੈ। ਜਿਹੜਾ ਆਹ ਵਾਲਾ ਕਲਰ ਹੈਗਾ ਆ, ਉਹਦਾ ਅਸੀਂ ਸ਼ੇਡ ਚੱਕ ਕੇ ਇਹਦੇ ਉੱਪਰ ਮਿਲਕੀ ਕਰਵਾਤਾ ਹੈ। ਆ ਦੇਖੋ, ਇਹਦੀ ਨਾ ਫੁੱਲ ਗ੍ਰੇਸ ਆਣੀ ਹੈ ਜਦੋਂ ਇਹ ਸਟਿਚ ਹੋ ਗਿਆ, ਕਿਉਂਕਿ ਥੱਲੇ ਲਾਈਨਿੰਗ ਲੱਗ ਜਾਂਦੀ ਹੈ ਉਦੋਂ, ਤੇ ਇਹਦਾ ਹੋਰ ਜ਼ਿਆਦਾ ਅੱਛਾ ਇਫੈਕਟ ਆਏਗਾ ਉਦੋਂ। ਔਰ ਹਰ ਫੈਬਰਿਕ ਦਾ ਟਾਈ ਐਂਡ ਡਾਈ ਇਫੈਕਟ ਅਲੱਗ ਹੁੰਦਾ ਆ। ਆ ਦੇਖੋ, ਆ ਇਹਦੇ ਘੇਰੇ ਉੱਪਰ ਆਣਾ ਹੈ ਆਹ ਵਾਲੀ ਚੀਜ਼। ਦੇਖੋ, ਬਿਊਟੀਫੁਲ। ਠੀਕ ਹੈ ਜੀ। ਆ ਆ ਜਾਣੇ ਇਹਦੇ ਫਰੰਟ ਨੂੰ ਕਵਰ ਕਰ ਰਹੇ ਨੇ ਆਹ ਵਾਲੇ ਜਿਹੜੇ ਫਲਾਵਰਸ ਨੇ। ਐਦਾਂ ਹੀ ਇਹਦੀ ਬੈਕ ਬਣੀ ਹੋਈ ਹੈ ਔਰ ਆ ਇਹਦੀਆਂ ਬਾਹਾਂ ਹੈ। ਆ ਦੇਖੋ, ਦਾ ਬਾਹਾਂ ਦੇ ਉੱਤੇ ਆ ਜਾਣਗੇ ਵਿਦ ਬਾਰਡਰ। ਇਹ ਬਾਰਡਰ ਆਏਗਾ ਔਰ ਆ ਦੇਖੋ ਜੀ, ਬਹੁਤ ਪਿਆਰਾ ਪੀਸ ਹੈ। ਇਹ ਆਏਗਾ ਇਹਦਾ ਦੁਪੱਟਾ same tie and dye effect ਦੇ ਨਾਲ। ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਚਿਨੌਨ ਦਾ ਦੁਪੱਟਾ ਲਗਾਇਆ ਜੀ। ਸਾਰੇ ਦੁਪੱਟੇ ਦੇ ਸਾਈਡਸ ਨੂੰ ਇਸ ਬਾਰਡਰ ਦੇ ਨਾਲ ਕਵਰ ਕੀਤਾ ਹੋਇਆ ਹੈ। ਆ ਦੇਖੋ, ਬਿਊਟੀਫੁਲ ਪੀਸ। ਆ ਦੇਖੋ ਜੀ, ਔਰ ਬਾਕੀ ਸਾਰੇ ਦੁਪੱਟੇ ਦੇ ਵਿੱਚ ਵਿੱਚ ਐਦਾਂ ਜਿਹੜਾ ਸ਼ਰਟ ਦੇ ਉੱਤੇ ਅਸੀਂ ਯੂਜ਼ ਕੀਤਾ ਹੋਇਆ, ਉਹਨੂੰ ਪੂਰੇ ਦੁਪੱਟੇ ਦੇ ਵਿੱਚ ਐਦਾਂ ਕਰਵਾਤਾ ਹੈ। ਆ ਦੇਖੋ ਜੀ, ਤੁਸੀਂ ਵੀ ਆਪਣੇ ਪੀਸਿਸ ਇਦਾਂ ਰੈਡੀ ਕਰਵਾ ਸਕਦੇ ਹੋ। ਆ ਦੇਖੋ, ਠੀਕ ਹੈ, ਦੁਪੱਟੇ ਨੂੰ ਟਾਈ ਐਂਡ ਡਾਈ ਇਫੈਕਟ ਦੇ ਕੇ ਦੁਪੱਟੇ ਦੇ ਨਾਲ ਇਹ ਸੂਟ ਦੀ ਗ੍ਰੇਸ ਹੀ ਅਲੱਗ ਆ, ਦੇਖੋ। ਠੀਕ ਹੈ ਜੀ। ਸੋ ਤੁਸੀਂ ਵੀ ਇਦਾਂ ਹੀ ਜੁੜੇ ਰਹੋ। ਤੁਸੀਂ ਵੀ ਆਪਦੇ ਕਲਰ ਦੇ ਹਿਸਾਬ ਦੇ ਨਾਲ ਜਿਹੜੇ ਕਲਰ ਸਾਡੇ ਕੋਲ ਅਵੇਲੇਬਲ ਹੋਣਗੇ, ਕਿਉਂਕਿ ਟਾਈ ਐਂਡ ਡਾਈ ਅਗਰ ਅਸੀਂ ਆਪ ਕਰਵਾਉਂਦੇ ਆ ਤੇ ਉਹ ਕਾਸਟਿੰਗ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਤੇ ਅਗਰ ਸਾਨੂੰ ਟਾਈ ਐਂਡ ਡਾਈ ਜਿੱਦਾਂ ਕੀਤਾ ਹੀ ਮਿਲ ਜਾਏ ਤੇ ਉਹ ਕਾਸਟਿੰਗ 'ਚ ਫਰਕ ਪੈ ਜਾਂਦਾ ਹੈ। ਠੀਕ ਹੈ ਜੀ। ਸੋ ਲਾਸਟ ਵਾਲਾ ਪੀਸ ਅਸੀਂ ਟਾਈ ਐਂਡ ਡਾਈ ਕਰਵਾਤਾ ਸੀਗਾ ਤੇ ਉਹ ਇੱਕ ਪਰਪਲ ਸੂਟ ਸਾਡਾ ਸਭ ਤੋਂ ਪਹਿਲਾਂ ਸੇਲ ਹੋਇਆ ਸੀ। ਉਸ ਤੋਂ ਬਾਅਦ ਕਾਫੀ ਆਰਡਰਸ ਆਏ ਨੇ ਸਾਨੂੰ ਇਹਦੇ। ਔਰ ਹਰ ਫੈਬਰਿਕ ਦੇ ਉੱਪਰ ਟਾਈ ਐਂਡ ਡਾਈ ਇਫੈਕਟ ਅਲੱਗ ਹੁੰਦਾ ਜੀ। ਠੀਕ ਹੈ ਜੀ। ਔਰ ਹਰ ਸੂਟ ਦੀ ਇੱਕ ਆਪਣੀ ਹੀ ਅਲੱਗ ਗ੍ਰੇਸ ਹੁੰਦੀ ਹੈ। ਸੋ ਜਿਨ੍ਹਾਂ ਨੂੰ ਵੀ ਪਸੰਦ ਆਇਆ ਆ, ਤੁਸੀਂ ਵੀ ਆਰਡਰ ਕਰ ਸਕਦੇ ਹੋ। ਇਹਦੇ ਨਾਲ ਦੇ ਪੀਸਿਸ ਹੋਰ ਵੀ ਬਣ ਰਹੇ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਇਦਾਂ ਹੀ ਇੱਦਾਂ ਸਾਡੇ ਨਾਲ ਬਣੇ ਰਹੋ ਜੀ। Happy shopping with us. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।